ਅੱਜ ਗੱਲ ਕਰਾਂਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੁਸ਼ੋਭਿਤ ਤਿੰਨ ਬੇਰੀਆਂ ਦੀ। ਜੀ ਹਾਂ, ਬੇਰੀਆਂ ਲਾਚੀ ਬੇਰ, ਬੇਰ ਬਾਬਾ ਬੁੱਢਾ ਸਾਹਿਬ ਅਤੇ ਦੁੱਖ ਭੰਜਨੀ ਬੇਰੀ, ਜਿਸ ਬੇਰੀ ਦੇ ਥੱਲੇ ਸੰਗਤਾਂ ਅਥਾਹ ਸ਼ਰਧਾ ਦੇ ਨਾਲ ਆਉਂਦੀਆਂ ਨੇ ਤੇ ਉਹਨਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਦੱਸਦੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਬੇਰੀਆਂ ਨੂੰ ਫਲ ਲੱਗ ਕੇ ਪੱਕ ਚੁੱਕਿਆ ਹੈ, ਤਾਂ ਸੰਗਤਾਂ ਦੂਰੋਂ ਦੂਰੋਂ ਆ ਕੇ ਇਸ ਬੇਰੀ ਦਾ ਫਲ ਲੈਣ ਲਈ ਆਉਂਦੀਆਂ ਨੇ। ਕੀ ਹੈ ਇਤਿਹਾਸ? ਪੰਜ ਸਦੀਆਂ ਤੋਂ ਪੁਰਾਣੀ ਇਹ ਬੇਰੀ, ਪੰਜ ਸੌ ਸਾਲਾਂ ਪੁਰਾਣੀ ਇਹ ਬੇਰੀਆਂ ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੁਸ਼ੋਭਿਤ ਹਨ। ਤਿੰਨ ਬੇਰੀਆਂ ਹਨ ਜੋ ਕਿ ਪੰਜ ਸੌ ਸਾਲ ਤੋਂ ਵੀ ਪੁਰਾਣੀਆਂ ਨੇ ਤੇ ਹਰ ਸਾਲ ਇਹਨਾਂ ਨੂੰ ਹਰਿਆ ਭਰਿਆ ਬੇਰ ਲੱਗਦੇ ਨੇ। ਔਰ ਦੱਸ ਦਈਏ ਕਿ ਸੰਗਤ ਦੀ ਇੱਥੇ ਅਥਾਹ ਸ਼ਰਧਾ ਹੈ, ਸੰਗਤ ਜਿਹੜੀ ਹੈ ਅਥਾਹ ਸ਼ਰਧਾ ਦੇ ਨਾਲ ਆਉਂਦੀ ਹੈ। ਦੁੱਖ ਭੰਜਨੀ ਸਾਹਿਬ ਬੇਰੀ ਦੀ ਗੱਲ ਕਰ ਲਈਏ ਤਾਂ ਬੇਰੀ ਦੇ ਥੱਲੇ ਇਸ਼ਨਾਨ ਕਰਦੀ ਹੈ। ਮੰਨਿਆ ਜਾਂਦਾ ਹੈ ਕਿ ਇਸ ਬੇਰੀ ਦੇ ਥੱਲੇ ਇਸ਼ਨਾਨ ਕਰਨ ਦੇ ਨਾਲ, ਪਾਠ ਕਰਨ ਦੇ ਨਾਲ ਹਰ ਦੁੱਖ ਸੁੱਖ ਜਿਹੜੇ ਕੱਟੇ ਜਾਂਦੇ ਨੇ ਤੇ ਜੋ ਵੀ ਸੰਗਤਾਂ ਦੀਆਂ ਮਨ ਮੁਰਾਦਾਂ ਹੁੰਦੀਆਂ ਨੇ ਇੱਥੇ ਪੂਰੀਆਂ ਹੁੰਦੀਆਂ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਸਾਲ ਵੀ ਜਿਹੜਾ ਬੇਰੀਆਂ ਨੂੰ ਫਲ ਲੱਗ ਚੁੱਕਿਆ ਹੈ ਔਰ ਫਲ ਪੱਕ ਚੁੱਕਿਆ ਹੈ, ਬੇਰ ਜਿਹੜੇ ਨੇ ਮਿੱਠੇ ਉਹ ਲੱਗ ਚੁੱਕੇ ਨੇ। ਔਰ ਦੱਸ ਦੇ ਕਿ ਇਹ ਬੇਰ ਜਿਹੜੇ ਨੇ ਸੰਗਤਾਂ ਦੇ ਵੱਲੋਂ ਤੋੜੇ ਨਹੀਂ ਜਾਂਦੇ, ਬਲਕਿ ਜਦੋਂ ਇਹ ਆਪ ਫਲ ਪੱਕ ਕੇ ਨੀਚੇ ਡਿੱਗਦਾ ਹੈ ਤਾਂ ਸੰਗਤਾਂ ਇਸ ਨੂੰ ਗ੍ਰਹਿਣ ਕਰਦੀਆਂ ਨੇ, ਆਪਣੀ ਝੋਲੀ ਦੇ ਵਿੱਚ ਪਾਉਂਦੀਆਂ ਨੇ। ਤੇ ਮੰਨਿਆ ਜਾਂਦਾ ਹੈ ਕਿ ਜਿਸ ਵੀ ਸੁਭਾਗਾ ਭਰੀ ਸੰਗਤ ਨੂੰ ਇਹ ਫਲ ਜਿਹੜਾ ਪ੍ਰਾਪਤ ਹੁੰਦਾ ਹੈ, ਬਾਬਾ ਜੀ ਉਹਨਾਂ ਦੀਆਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਉਹਨਾਂ ਦੀਆਂ ਹਰ ਆਸਾਂ ਮੁਰਾਦਾਂ ਜਿਹੜੀਆਂ ਨੇ ਪੂਰੀਆਂ ਕਰ ਦਿੰਦੇ ਨੇ। ਗੱਲ ਕੀਤੀ ਜਾਵੇ ਤਾਂ ਐਸਜੀਪੀਸੀ ਦੇ ਵੱਲੋਂ ਵੀ ਇਸ ਬੇਰੀਆਂ ਦੀ ਸਾਂਭ ਸੰਭਾਲ ਲਈ ਪੂਰਾ ਧਿਆਨ ਦਿੱਤਾ ਜਾਂਦਾ ਹੈ, ਕਿਉਂਕਿ ਗੱਲ ਕੀਤੀ ਜਾਵੇ ਤਾਂ ਇਹ ਬਹੁਤ ਹੀ ਪੁਰਾਣੀਆਂ, ਲਗਭਗ ਪੰਜ ਸੌ ਸਾਲ ਪੁਰਾਣੀਆਂ ਬੇਰੀਆਂ ਨੇ। ਔਰ ਐਸਜੀਪੀਸੀ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀਆਂ ਵਿਸ਼ੇਸ਼ ਟੀਮਾਂ ਜਿਹੜੀਆਂ ਨੇ ਹਰ ਸਾਲ ਇੱਥੇ ਪਹੁੰਚਦੀਆਂ ਨੇ ਔਰ ਇਸ ਬੇਰੀ ਦੀ ਸਾਂਭ ਸੰਭਾਲ ਲਈ ਜੋ ਵੀ ਯਤਨ ਨੇ ਉਹ ਕੀਤੇ ਜਾਂਦੇ ਨੇ। ਇਹਨਾਂ ਸਦਕਾ ਹੀ ਅੱਜ ਜਿਹੜੀਆਂ ਬੇਰੀਆਂ ਨੇ, ਇਹ ਤਿੰਨੋਂ ਬੇਰੀਆਂ ਹਰੀਆਂ ਭਰੀਆਂ ਨੇ ਤੇ ਹਰ ਸਾਲ ਇਹਨਾਂ ਨੂੰ ਜਿਹੜਾ ਹੈ ਫਲ ਲੱਗਦਾ ਹੈ, ਬੇਰ ਲੱਗਦੇ ਨੇ। ਤੇ ਸਾਲ ਦੀ ਵੀ ਗੱਲ ਕਰ ਲੈਂਦੇ ਆ ਤੇ ਖੂਬਸੂਰਤ ਤਸਵੀਰਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਬੇਰੀਆਂ ਨੂੰ ਜਿਹੜੇ ਬੇਰ ਨੇ ਉਹ ਲੱਗ ਚੁੱਕੇ ਨੇ, ਤਾਂ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆਉਂਦੀਆਂ ਨੇ, ਇਸ ਬੇਰੀ ਦੇ ਥੱਲੇ ਪਾਠ ਕਰਦੀਆਂ ਨੇ, ਪ੍ਰਸ਼ਾਦ ਜਿਹੜਾ ਛਕਦੀਆਂ ਨੇ। ਔਰ ਜਿਸ ਵੀ ਸੰਗਤ ਨੂੰ, ਸੁਭਾਗਾ ਭਰੀ ਸੰਗਤ ਨੂੰ, ਮੰਨਿਆ ਜਾਂਦਾ ਹੈ ਕਿ ਜਿਸ ਵੀ ਸੰਗਤ ਨੂੰ ਇਹ ਬੇਰ ਦਾ ਫਲ ਪ੍ਰਾਪਤ ਹੁੰਦਾ ਹੈ, ਬਾਬਾ ਜੀ ਉਹਨਾਂ ਦੀਆਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਉਹਨਾਂ ਦੀਆਂ ਹਰ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਤਾਂ ਕਮੈਂਟ ਬਾਕਸ ਦੇ ਵਿੱਚ ਤਾਂ ਸਾਨੂੰ ਵੀ ਇਹ ਦੱਸੋ ਕਿ ਕਿੰਨਾ ਕਿੰਨਾ ਨੂੰ ਇਹ ਬੇਰ ਦਾ ਫਲ ਜਿਹੜਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪ੍ਰਾਪਤ ਹੋਇਆ ਹੈ ਅਤੇ ਬਾਬਾ ਜੀ ਨੇ ਕਿੰਨਾ ਦੀਆਂ ਆਸਾਂ ਪੂਰੀਆਂ ਕੀਤੀਆਂ ਨੇ।